ਭਗਵੰਤ ਮਾਨ ਦਾ ਆਉਣ ਵਾਲਾ ਸਮਾਂ ਤਾਂ ਇਹ ਦੱਸ ਰਿਹਾ ਵੀ ਜਿੰਨਾ ਇਹਨਾਂ ਨੇ ਲੁੱਟ ਲਈ, ਜਾਂ ਤਾਂ ਇਹ ਬੀਜੇਪੀ 'ਚ ਜਾਣਗੇ ਜਾਂ ਇਹਦਾ ਇਹ ਆ ਵੀ ਬਾਹਰ ਭੱਜਣਗੇ। ਦੋ ਰਸਤੇ ਨੇ 27 ਤੋਂ ਬਾਅਦ, ਇਹ ਤੁਹਾਡੇ ਸਾਹਮਣੇ ਆ ਜਾਣਾ। ਪਰ ਇਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਨਾਂ ਤੇ ਗੁੰਮਰਾਹ ਕੀਤਾ। ਅੱਜ ਵੇਖੋ ਤੁਸੀਂ ਮੀਟਰਾਂ ਤੇ ਚਿੱਪਾਂ ਵਾਲਿਆਂ ਤੇ ਕਿੰਨਾ ਕੁ ਸਰਕਾਰ ਬੋਲੀ ਹੈ, ਸਰਕਾਰ ਨੇ ਕਿੰਨੀ ਕੁ ਡਿਬੇਟ ਕੀਤੀ ਹੈ, ਕਿੰਨਾ ਕੁ ਸੈਂਟਰ ਸਰਕਾਰ ਨੂੰ ਇਹਨਾਂ ਨੇ ਚੈਲੰਜ ਕੀਤਾ ਹੈ। ਨਹੀਂ ਕਰਨਗੇ, ਕਿਉਂਕਿ ਸੈਂਟਰ ਨਾਲ ਮਿਲ ਕੇ ਕਾਰਪੋਰੇਟਾਂ ਨੂੰ ਜਿੰਨੀ ਛੇਤੀ ਭਗਵੰਤ ਮਾਨ ਸਰਕਾਰ ਮਿਲ ਕੇ ਲਾਗੂ ਕਰ ਰਹੀ ਹੈ, ਇੰਨੀ ਛੇਤੀ ਕੋਈ ਨਹੀਂ ਕਰ ਰਹੀ। ਤੁਸੀਂ ਆਉਣ ਵਾਲੇ
16 ਜਨਵਰੀ ਨੂੰ ਪੂਰੇ ਪੰਜਾਬ ਦੇ ਵਿੱਚ ਵੱਡੇ ਪ੍ਰਦਰਸ਼ਨ ਹੋ ਰਹੇ ਨੇ। ਆਪਣੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੀਨੀਅਰ ਆਗੂ ਬਿੱਟੂ ਮੱਲਣ ਜੀ ਨੇ। ਬਿੱਟੂ ਜੀ, ਇਹ ਜਿਹੜਾ 16 ਤਰੀਕ ਨੂੰ ਪ੍ਰਦਰਸ਼ਨ ਕਰਨ ਜਾ ਰਹੇ ਆ ਪੂਰੇ ਪੰਜਾਬ ਦੇ ਵਿੱਚ, ਇਹ ਕਿਹੜੇ ਮੁੱਦਿਆਂ ਤੇ ਪ੍ਰਦਰਸ਼ਨ ਹੋ ਰਿਹਾ?
ਇਹਨਾਂ ਦੇ ਵਿੱਚ ਬਈ ਜਿਹੜਾ ਬਿਜਲੀ ਐਕਟ 2025 ਜੋ ਸੈਂਟਰ ਸਰਕਾਰ ਲੈ ਕੇ ਆਈ ਹੈ, ਇਹਨੂੰ ਆਪਾਂ ਕਾਲੇ ਕਾਨੂੰਨ ਹੀ ਕਹਿ ਸਕਦੇ ਹਾਂ। ਜਦੋਂ ਖੇਤੀ ਕਾਲੇ ਕਾਨੂੰਨ ਆਏ ਸੀ ਉਦੋਂ ਵੀ ਇਹ ਵਿੱਚ ਸੀਗਾ, ਪਰ ਉਦੋਂ ਵੱਡੀ ਲੜਾਈ ਜਦੋਂ ਲੜੀ ਲੋਕਾਂ ਨੇ, ਕਾਲੇ ਕਾਨੂੰਨ ਵਾਪਸ ਕਰਾਏ ਤੇ ਇੱਕ ਵਾਰਾਂ ਇਹਦੇ ਤੇ ਸਰਕਾਰ ਪਿੱਛੇ ਹਟੀ। ਤੇ ਉਹ ਗੱਲ ਹੈ ਵੀ ਜਦੋਂ ਪਿੱਛੇ ਹਟੀ ਤੇ ਉਸ ਤੋਂ ਬਾਅਦ ਇਹ ਵੀ ਲੋਕਾਂ 'ਚ ਗੱਲ ਸੀ ਵੀ ਬਾਅਦ ਦੇ ਵਿੱਚ ਇਹ ਬਿੱਲ ਸਰਕਾਰ ਲਿਆ ਸਕਦੀ ਹੈ। ਇਹਦੇ ਵਿੱਚ ਸਰਕਾਰ ਨੇ ਇੱਕ, ਜਿਵੇਂ ਆਪਾਂ ਕਿਸਾਨੀ ਅੰਦੋਲਨ ਲੜੇ ਸੀ, ਉਹ ਇੱਕ ਰੋਟੀ ਦਾ ਮਸਲਾ ਸੀਗਾ, ਉਹਨੂੰ ਰੋਟੀ ਨਾਲ ਜੋੜਿਆ ਗਿਆ ਵੀ ਇਨਸਾਨ ਦਾ ਅੰਦੋਲਨ ਹੈ। ਉਸੇ ਤਰ੍ਹਾਂ ਜਿਹੜਾ ਬਿਜਲੀ ਆ, ਇਹ ਇੱਕ ਸਾਡਾ ਅੰਗ ਹੈ। ਉਸੇ ਤਰ੍ਹਾਂ ਸਰਕਾਰ ਹੁਣ ਬਿਜਲੀ 2020 2025 ਬਿਜਲੀ ਐਕਟ ਇਹ ਲੈ ਕੇ ਆਈ ਹੈ। ਇਹਦੇ ਵਿੱਚ ਚਿੱਪਾਂ ਵਾਲੇ ਮੀਟਰ ਘਰਾਂ ਦੇ ਵਿੱਚ ਲਾ ਕੇ ਇਹਨੂੰ ਬਿਜਲੀ ਪ੍ਰਾਈਵੇਟ ਹੱਥਾਂ 'ਚ ਦੇ ਕੇ, ਜਿਵੇਂ ਮੰਨ ਲਓ ਤੁਸੀਂ ਮੋਬਾਈਲ ਚਲਾਉਂਦੇ ਹੋ, ਕਿਸੇ ਕੰਪਨੀ ਦਾ ਏਅਰਟੈਲ ਦਾ ਵਰਤਦੇ ਹੋ, ਸਪਾਈਸ ਦਾ ਵਰਤਦੇ ਹੋ, ਵੋਡਾਫੋਨ ਦਾ ਵਰਤਦੇ ਹੋ, ਜੀਓ ਦਾ ਵਰਤਦੇ ਹੋ, ਉਸੇ ਤਰ੍ਹਾਂ ਇਹ ਕੰਪਨੀਆਂ ਨੂੰ ਬਿਜਲੀ ਦਿੱਤੀ ਜਾਊਗੀ। ਉਹ ਕੰਪਨੀਆਂ ਅੱਗੋਂ ਬਿਜਲੀ ਕੀ ਭਾਅ ਵੇਚਣਗੇ? ਹੁਣ ਕਮੈਂਟਾਂ ਦੇ ਵਿੱਚ ਇਹ ਵੀ ਕਿਹਾ ਜਾਊ ਵੀ ਯਾਰ ਘੱਟ ਵਰਤ ਲਓ, ਯਾਰ ਇਹਨੂੰ ਹਿਸਾਬ ਨਾਲ ਚਲਾ ਲਓ, ਠੀਕ ਹੈ ਪੈਸੇ ਪਵਾ ਕੇ ਉਨੀ ਵਰਤ ਲਾਂਗੇ। ਇਹ ਨਹੀਂ ਰਹਿਣੀ। ਅੱਜ 6 ਰੁਪਏ ਯੂਨਿਟ ਪੈਂਦੀ ਹੈ ਬਿਜਲੀ ਦੀ, ਉਹਦੇ ਨਾਲ 600 ਯੂਨਿਟ ਫ੍ਰੀ ਆਉਂਦੀ ਹੈ। ਜਿਹੜਾ ਭਗਵੰਤ ਮਾਨ ਡੱਡੂ ਨੂੰ ਛਾਲਾਂ ਮਾਰਦਾ ਹੈ ਵੀ ਬਾਈ ਅਸੀਂ 600 ਯੂਨਿਟ ਫ੍ਰੀ ਦਿੰਨੇ ਆ, ਅਸੀਂ ਬਿਜਲੀ ਫ੍ਰੀ ਵੰਡੀ ਹੋਈ ਆ ਲੋਕਾਂ ਦੇ ਵਿੱਚ। ਇਹਨੇ ਵਿਰੋਧੀ ਪਾਰਟੀਆਂ ਲਈ ਕੁਰਸੀਆਂ ਡਾਹੀਆਂ ਵੀ ਆਪਾਂ ਡਿਬੇਟ ਕਰਦੇ ਆ। ਇਸ ਗੱਲ ਤੇ ਭਗਵੰਤ ਮਾਨ ਡਿਬੇਟ ਕਰ ਲੇ ਆ ਕੇ ਵੀ ਜੇ ਚਿੱਪਾਂ ਵਾਲੇ ਮੀਟਰ ਪੰਜਾਬ 'ਚ ਲੱਗ ਜਾਂਦੇ ਨੇ, ਫਿਰ ਇਹ ਕਿੱਥੋਂ 600 ਯੂਨਿਟ ਫ੍ਰੀ ਦੇਊਗਾ? ਇਸ ਤੇ ਡਿਬੇਟ ਕਰ ਲੇ, ਜਿੱਥੇ ਮਰਜ਼ੀ ਆ ਜੇ, ਰੱਖ ਲੇ ਕੁਰਸੀਆਂ, ਜਿਵੇਂ ਵਿਰੋਧੀ ਪਾਰਟੀਆਂ ਨਹੀਂ ਰੱਖਦੇ ਸੀ ਉਵੇਂ ਕਿਸਾਨ ਆਗੂਆਂ ਨੂੰ ਰੱਖ ਲੇ। ਉਹ ਦੱਸ ਦੇਣਗੇ ਵੀ ਇਹ ਫ੍ਰੀ ਕਿਸ ਤਰ੍ਹਾਂ ਲੋਕਾਂ ਨੂੰ ਬਿਜਲੀ ਦਿੱਤੀ ਜਾਊਗੀ। ਇਹ ਕੰਪਨੀਆਂ ਨੂੰ ਜਦੋਂ ਬਿਜਲੀ ਦੇਤੀ ਇਸੇ ਤਰ੍ਹਾਂ ਉਹ ਕੰਪਨੀਆਂ ਨੇ ਬਿਜਲੀ ਕੀ ਭਾਅ ਵੇਚਣੀ, ਉਹਨਾਂ ਨੇ ਬਲੈਕ ਦੇ ਵਿੱਚ ਵੇਚਣੀ ਹੈ। ਫਿਰ ਦੂਜੀ ਗੱਲ, ਫਿਰ ਉੱਥੇ ਜਿਹੜਾ ਬਿੱਲ ਵੰਡਣ ਵਾਲਾ ਹੈ, ਬਿੱਲ ਭਰਾਉਣ ਵਾਲਾ ਹੈ, ਰੀਡਿੰਗ ਲੈਣ ਵਾਲਾ, ਇਹ ਮੁਲਾਜ਼ਮ ਵੀ ਨਹੀਂ ਰਹਿਣੇ।
ਰੁਜ਼ਗਾਰ ਜਿਹੜੇ ਲੱਗੇ ਹੋਏ ਆ, ਉਹ ਵੀ ਬਾਹਰ ਕੱਢ ਦੇਣੇ ਆ, ਨਵਿਆਂ ਨੂੰ ਤਾਂ ਕਿੱਥੋਂ ਮਿਲਣਾ? ਉਸ ਤੋਂ ਬਾਅਦ ਜਿਹੜੀ ਬਿਜਲੀ ਹੈ, ਇਹਦਾ ਇੱਕ ਅੰਗ ਮੰਨ ਲਓ, ਜੇ ਬਿਜਲੀ ਦਾ ਸਿਸਟਮ ਸਾਡੇ ਸਾਰਾ ਜੁੜਿਆ ਹੋਇਆ ਹੈ, ਜੇ ਕੱਪੜੇ ਪ੍ਰੈਸ ਕਰਨੇ ਆ ਤਾਂ ਬਿਜਲੀ ਤੇ, ਜੇ ਮੰਨ ਲਓ ਤੁਸੀਂ ਡੰਗਰਾਂ ਨੂੰ ਪਾਣੀ ਪਿਆਉਣਾ ਤਾਂ ਬਿਜਲੀ ਤੇ, ਜੇ ਉੱਪਰ ਪਾਣੀ ਵਾਲੀ ਟੈਂਕੀ ਭਰਨੀ ਹੈ ਤਾਂ ਬਿਜਲੀ ਤੇ, ਜੇ ਖੇਤਾਂ ਦੇ ਵਿੱਚ ਪਾਣੀ ਲਾਉਣਾ ਤਾਂ ਬਿਜਲੀ ਤੇ। ਇਹਦਾ ਸਿਸਟਮ ਸਾਰਾ ਸਾਡਾ ਜੁੜਿਆ ਹੋਇਆ ਹੈ। ਜਿਹਨੇ ਡੰਗਰ ਪਾਲਣੇ ਨੇ, ਉਹ ਡੰਗਰ ਨਹੀਂ ਪਾਲ ਸਕਦਾ ਘਰ ਦੇ ਵਿੱਚ। ਤੁਸੀਂ ਵੇਖੋ, ਘਰਾਂ ਦੇ ਵਿੱਚ ਨਲਕੇ ਨਹੀਂ ਰਹੇ ਸਾਡੇ। ਤੁਸੀਂ ਆਮ ਧਿਆਨ ਮਾਰੋ, ਪਿੰਡਾਂ ਦੇ ਵਿੱਚ ਨਲਕੇ ਰਹੇ ਨਹੀਂ, ਕਿਉਂਕਿ ਉਹ ਸਿਸਟਮ ਨਾਲ ਸਾਨੂੰ ਜੋੜਦਾ। ਜੇ ਨਲਕਾ ਨਹੀਂ, ਹੁਣ ਮੱਛੀ ਮੋਟਰ ਸਾਡੀ ਮਜਬੂਰੀ ਹੈ ਤਾਂ ਜਦੋਂ ਪਾਣੀ ਟੈਂਕੀ ਤੇ ਚੜਾਉਣਾ। ਜੇ ਮੰਨ ਲਓ ਟੂਟੀ ਆਉਂਦੀ ਹੈ, ਪਾਣੀ ਟੈਂਕੀ ਤੇ ਚੜਾਉਣਾ ਤਾਂ ਵੀ ਮੱਛੀ ਮੋਟਰ ਛੱਡਦੇ ਆ। ਜੇ ਡੰਗਰ ਨੂੰ ਪਾਣੀ ਪਿਆਉਣਾ ਤਾਂ ਵੀ, ਜੇ ਮੰਨ ਲਓ ਬਰਤਨ ਧੋਣੇ ਆ ਤਾਂ ਵੀ, ਜੇ ਕੱਪੜੇ ਧੋਣੇ ਆ ਤਾਂ ਵੀ, ਜੇ ਕੱਪੜੇ ਸੁਕਾਉਣੇ ਆ ਤਾਂ ਵੀ, ਜੇ ਕੱਪੜੇ ਪ੍ਰੈਸ ਕਰਨੇ ਆ ਤਾਂ ਵੀ, ਜੇ ਦਰਜੀ ਕੋਲੇ ਕੱਪੜੇ ਸਮਾਉਣ ਜਾਣੇ ਆ ਤਾਂ ਵੀ ਬਿਜਲੀ ਤੇ। ਯਾਨੀ ਕਿ ਜੇ ਕੋਈ ਵੈਲਡ ਲਵਾਉਣਾ, ਟੁੱਚ ਲਵਾਉਣਾ ਤਾਂ ਵੀ ਬਿਜਲੀ ਤੇ, ਜੇ ਕੋਈ ਚੁਗਾਠਾਂ ਬਣਾਉਣੀਆਂ, ਮਕਾਨ ਪਾਉਣਾ ਤਾਂ ਵੀ ਬਿਜਲੀ ਤੇ। ਸਿਸਟਮ ਸਾਡਾ ਬਿਜਲੀ ਦਾ ਇੱਕ ਸਰੀਰ ਦਾ ਸਾਡਾ ਅੰਗ ਹੈ। ਉਸ ਤੇ ਸਰਕਾਰ ਨੇ ਆ ਕੇ ਸਾਡੇ ਤੇ ਵਾਰ ਕੀਤਾ ਵੀ ਇਹਨੂੰ ਕਾਰਪੋਰੇਟਾਂ ਦੇ ਹੱਥਾਂ 'ਚ ਦੇ ਕੇ, ਉਦੋਂ ਬਾਅਦ ਜਿਹੜੇ ਆ ਆਪਾਂ ਖੇਤਾਂ ਦੇ ਵਿੱਚ ਖੜੇ ਆ, ਹਰੇ ਭਰੇ ਖੇਤ ਨੇ, ਇਹਨਾਂ ਦੇ ਵਿੱਚ ਆ ਕੇ ਇਹਨਾਂ ਨੇ ਇੱਥੇ ਚਿੱਪਾਂ ਵਾਲੇ ਮੀਟਰ ਟੰਗ ਦੇਣੇ ਆ। ਇਹ ਇੱਥੇ ਬਿੱਲ ਲਾਗੂ ਹੋਣੇ ਨੇ। ਫਿਰ ਤੁਸੀਂ ਵੇਖੋ, ਜੇ ਸਰਕਾਰ ਇੱਥੋਂ ਪਿੱਛੇ ਨਾ ਹਟੀ, ਫਿਰ ਇੱਥੇ ਕਿਹੜਾ ਮਾਈ ਦਾ ਲਾਲ ਆ ਕੇ ਮੋਟਰ ਚਲਾ ਕੇ ਆ ਖੇਤ ਨੂੰ ਪਾਣੀ ਲਾ ਲੂਗਾ, ਕਣਕ ਨੂੰ ਜਾਂ ਝੋਨੇ ਨੂੰ ਪਾਣੀ ਲਾ ਲੂਗਾ? ਇਹਦੇ ਤੇ ਹਮਲਾ ਕਰ ਦੇਣਾ। ਇਹ ਇਸ ਤਰ੍ਹਾਂ ਸਰਕਾਰ ਲੱਗੀ ਹੋਈ ਹੈ। ਮਸਲਾ ਗੰਭੀਰ ਹੈ। ਪਿੰਡਾਂ ਦੇ ਵਿੱਚ ਲੋਕਾਂ ਨੂੰ ਆਖਦੇ ਆ, ਉੱਠੋ, ਆਪਦੇ ਆਪਦੇ ਜ਼ਿਲ੍ਹਿਆਂ ਦੇ ਵਿੱਚ ਡੀਸੀ ਦਫ਼ਤਰਾਂ ਮੂਹਰੇ 16 ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੱਡੇ ਇਕੱਠ ਲੈ ਕੇ ਜਾਓ। ਜਨਤਕ ਜਥੇਬੰਦੀਆਂ ਹੈ, ਕੱਚੇ ਮੁਲਾਜ਼ਮ ਨੇ, ਕਾਮੇ ਨੇ, ਕਿਸਾਨ ਨੇ, ਮਜ਼ਦੂਰ ਨੇ, ਇਹ ਸਾਰਿਆਂ ਤੇ ਹਮਲਾ ਹੈ। ਇਹ ਇਸ ਚੀਜ਼ ਦਾ ਸਾਥ ਦਿਓ। ਤੇ ਪੰਜਾਬ ਸਰਕਾਰ ਅਜੇ ਇਸ ਚੀਜ਼ ਤੇ ਚੁੱਪ ਧਾਰੀ ਹੋਈ ਹੈ। ਜੇ ਕੋਈ ਬੋਲਦਾ, ਉਹਦੇ ਤੇ ਪਰਚੇ ਤਾਂ ਦੇ ਦਿੰਦੇ ਨੇ ਵੀ ਤੂੰ ਜੁਰਤ ਕਿਵੇਂ ਕੀਤੀ। ਜਿਵੇਂ ਪਿਛਲੇ ਦਿਨੀਂ ਪੱਤਰਕਾਰਾਂ ਤੇ ਪਰਚੇ ਦਿੱਤੇ ਹੋਏ ਨੇ ਵੀ ਤੂੰ ਜੁਰਤ ਕਿਵੇਂ ਕੀਤੀ ਬੋਲਣ ਦੀ, ਕੀ ਸਵਾਲ ਕੀਤਾ। ਉਹਨਾਂ ਨੇ ਤੇ ਇਹੀ ਆਖਿਆ ਸੀ, ਮੁੱਖ ਮੰਤਰੀ ਦਾ ਗੱਡਾ ਕੌਣ ਲੈ ਕੇ ਗਿਆ? ਇਹੀ ਕੀਤਾ ਸੀ। ਆਰਟੀਆਈ ਪਾਈ, 4 ਸਾਲਾਂ 'ਚ ਜਵਾਬ ਨਹੀਂ ਦਿੱਤਾ। ਇਹੀ ਭਗਵੰਤ ਮਾਨ ਦੂਜਿਆਂ ਤੇ ਸਵਾਲ ਖੜੇ ਕਰ ਦਿੰਦਾ ਸੀ। ਇਹ ਪੁੱਛਿਆ ਵੀ ਮੁੱਖ ਮੰਤਰੀ ਬਾਹਰ ਗਏ ਹੋਏ ਨੇ, ਜਰਮਨੀ ਗਏ ਹੋਏ ਨੇ ਜਾਂ ਜਾਪਾਨ ਗਏ ਹੋਏ ਨੇ, ਉਹਦਾ ਗੱਡਾ ਹੈ, ਉਹ ਕਿੱਥੇ ਕਿੱਥੇ ਕੌਣ ਵਰਤ ਰਿਹਾ? ਇਹ ਤਾਂ ਸਮਾਂ ਮੁੱਖ ਮੰਤਰੀ ਲਈ ਚੰਗੀ ਗੱਲ ਹੈ ਵੀ ਤੇਰਾ ਗੱਡਾ ਹੈ, ਪੰਜਾਬ ਦੇ ਲੋਕਾਂ ਨੇ 94 ਚੁਣ ਕੇ ਤੈਨੂੰ ਭੇਜਿਆ, ਤੈਨੂੰ ਮੁੱਖ ਮੰਤਰੀ ਬਣਾਇਆ, ਤੈਨੂੰ ਉਹ ਗੱਡੇ ਦਾ ਮਾਲਕ ਬਣਾਇਆ, ਉਹ ਤੇਰੀ ਹਾਜ਼ਰੀ 'ਚ ਗੱਡਾ ਕੌਣ ਲੈ ਕੇ ਗਿਆ? ਉਹ ਗੱਡਾ ਫਿਰ ਉਹ ਕੋਈ ਨਜਾਇਜ਼ ਕੋਈ ਇਸਤੇਮਾਲ ਤਾਂ ਨਹੀਂ ਕਰ ਰਿਹਾ? ਉਹਦਾ ਕੋਈ ਪੈਸੇ ਦੇ ਵਿੱਚ ਕੋਈ ਇੱਧਰ ਉੱਧਰ ਕੋਈ ਆਪਾਂ ਉਹਨੂੰ ਕਹਿ ਦਈਏ ਵੀ ਗਲਤ ਇਸਤੇਮਾਲ ਕਿਸੇ ਵੀ ਚੀਜ਼ ਦੇ ਵਿੱਚ ਰੱਖ ਕੇ ਜਾਂ ਕੋਈ ਉਹਦਾ ਨਜਾਇਜ਼ ਉਹ ਪਾਵਰ ਦਾ ਕੋਈ ਇਸਤੇਮਾਲ ਤਾਂ ਨਹੀਂ ਕਰ ਰਿਹਾ? ਇਹ ਚੀਜ਼ ਤਾਂ ਚੰਗੀ ਗੱਲ ਹੈ। ਉਹ ਸਵਾਲ ਦੇ ਜਵਾਬ ਦੇਣ ਦੇ ਵਿੱਚ ਚੱਕ ਕੇ ਉਹਨਾਂ ਤੇ ਪਰਚੇ ਦਰਜ ਕਰਦੇ।
ਕੱਲ ਹਾਈ ਕੋਰਟ ਨੇ ਬਹੁਤ ਵੱਡੀਆਂ ਟਿੱਪਣੀਆਂ ਕੀਤੀਆਂ ਨੇ ਬਿੱਟੂ ਜੀ ਇਸ ਮਾਮਲੇ ਤੇ। ਹਾਈ ਕੋਰਟ ਨੇ ਵੀ ਕਿਹਾ ਵੀ ਕੀ ਸਰਕਾਰ ਸਵਾਲਾਂ ਨੂੰ ਰੋਕਣਾ ਚਾਹੁੰਦੀ ਹੈ?
ਸਰ, ਹਾਈ ਕੋਰਟ ਨੇ ਕਿਹਾ ਕਿ ਜੇ ਜਨਤਕ ਲਾਈਫ ਜਿਉਣੇ ਆ ਤਾਂ ਫਿਰ ਇੰਨੇ ਕੁ ਸਵਾਲ ਤਾਂ ਤੁਹਾਨੂੰ ਝੱਲਣੇ ਚਾਹੀਦੇ ਨੇ।
ਉਹਨਾਂ ਹਾਈ ਕੋਰਟ ਨੇ ਇਹ ਕਿਹਾ ਹੈ ਵੀ ਇਸ ਲੋਕਤੰਤਰ ਦੇ ਵਿੱਚ ਜੇ ਸਵਾਲ ਕਰ ਸਕਦਾ ਹੈ ਜਨਤਕ ਤੌਰ ਤੇ, ਜੇ ਤੁਸੀਂ ਲਾਈਵ ਦੇ ਵਿੱਚੋਂ ਤੁਹਾਨੂੰ ਸਵਾਲ ਹੋਣਗੇ, ਤੇ ਜੇ ਤੁਸੀਂ ਸੱਤਾ ਦੇ ਵਿੱਚੋਂ ਤੁਹਾਨੂੰ ਲੋਕਾਂ ਨੇ ਚੁਣ ਕੇ ਭੇਜਿਆ ਹੋਇਆ ਹੈ, ਤੁਸੀਂ ਇੱਕ ਲੋਕਾਂ ਦੇ ਨੁਮਾਇੰਦੇ ਕਹਾਉਂਦੇ ਹੋ, ਤੁਸੀਂ ਵੋਟਾਂ ਵੇਲੇ ਆ ਕੇ ਕਹਿੰਦੇ ਹੋ ਜਦੋਂ ਵੋਟਾਂ ਦਾ ਮੌਸਮ ਆ ਰਿਹਾ ਅੱਗੇ ਵੀ ਅਸੀਂ ਸੇਵਾਦਾਰ ਹੈ ਲੋਕਾਂ ਦੇ, ਅਸੀਂ ਸੇਵਾ ਕਰਨ ਵਾਸਤੇ ਆਏ ਹਾਂ, ਫਿਰ ਲੋਕ ਤੁਹਾਨੂੰ ਸਵਾਲ ਕਰ ਸਕਦੇ ਨੇ, ਲੋਕ ਤੁਹਾਨੂੰ ਕਹਿ ਸਕਦੇ ਨੇ ਵੀ ਤੁਸੀਂ ਆ ਇਸ ਕੁਰਸੀ ਤੇ ਬੈਠੇ ਹੋ। ਪਹਿਲਾਂ ਭਗਵੰਤ ਮਾਨ ਜਦੋਂ ਚੁਟਕਲੇ ਸੁਣਾਉਂਦਾ ਸੀ ਉਦੋਂ ਇਹਨੂੰ ਕਿੰਨੇ ਕੁ ਕੋਈ ਸਵਾਲ ਕਰਦਾ ਸੀ? ਜਦੋਂ ਇਹ ਵਿਰੋਧੀ ਧਿਰ 'ਚ ਸੀ ਉਦੋਂ ਇਹਨੂੰ ਕਿੰਨੇ ਕੁ ਕੋਈ ਸਵਾਲ ਕਰਦਾ ਸੀ? ਜੋ ਸੱਤਾ ਦੇ ਵਿੱਚ ਹੈ, ਜੋ ਸਰਕਾਰ ਤੇ ਬੈਠਾ ਹੈ, ਉਸ ਕੁਰਸੀ ਤੇ ਬੈਠਾ ਹੈ, ਉਸ ਜ਼ਿੰਮੇਵਾਰੀ ਤੇ ਬੈਠਾ ਹੈ, ਉਹਨੂੰ ਤਾਂ ਸਵਾਲ ਹੋਣਗੇ। ਫਿਰ ਤੁਸੀਂ ਐ ਲੋਕਤੰਤਰ ਦਾ ਗਲਾ, ਇੱਕ ਪਾਸੇ ਲੋਕਤੰਤਰ ਆ ਉਹਦਾ ਤੁਸੀਂ ਇਹਦੇ ਗਲਾ ਘੁੱਟ ਦਿਓਗੇ, ਐ ਆਵਾਜ਼ਾਂ ਬੰਦ ਕਰ ਦਿਓਗੇ ਪੰਜਾਬ ਦੇ ਵਿੱਚ, ਤੁਸੀਂ ਐ ਸੰਘੀ ਦੇ ਵਿੱਚ ਅੰਗੂਠਾ ਦੇ ਕੇ ਆਵਾਜ਼ ਦਬਾ ਲਓਗੇ? ਜੇ ਤੁਸੀਂ ਇੱਕ ਆਵਾਜ਼ ਦਬਾਓਗੇ ਇੱਥੇ ਹਜ਼ਾਰਾਂ ਉੱਠਣਗੀਆਂ। ਇਹ ਪੰਜਾਬ ਦੀ ਧਰਤੀ ਹੈ, ਇਹਨੇ 1.25 ਲੱਖ ਨਾਲ ਇੱਕ ਲੜਾਤਾ ਸੀ। ਭਗਵੰਤ ਮਾਨ ਸਿਆਂ, ਦਿਨ ਤੇਰੇ ਥੋੜੇ ਰਹਿ ਗਏ। ਇਹੀ ਭਗਵੰਤ ਮਾਨ, ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਆਉਣ ਵਾਲੇ ਸਮੇਂ ਦੇ ਵਿੱਚ ਮਾਲ ਇਹਨੇ ਬਹੁਤ ਲੁੱਟ ਲਿਆ ਇਹਨਾਂ ਨੇ, ਪੈਰਾਂ ਤੋਂ ਲੈ ਕੇ ਸਿਰ ਤੱਕ ਖਾ ਗਏ ਇਹ ਪੰਜਾਬ ਨੂੰ, ਸਿਰ ਤੋਂ ਲੈ ਕੇ ਪੈਰਾਂ ਤੱਕ ਖਾ ਗਏ। ਇਹ 4.75 ਲੱਖ ਕਰੋੜ ਦਾ ਪੰਜਾਬ ਨੂੰ ਕਰਜ਼ਾਈ ਕਰਤਾ, 7500-7500 ਕਰੋੜ ਰੁਪਏ ਦੇ ਇਸ਼ਤਿਹਾਰ ਲਾਤੇ। ਉਹ ਚੀਜ਼ਾਂ ਜੇ ਕੋਈ ਚੱਠੇ ਸਾਹਮਣੇ ਲਿਆਉਂਦਾ ਇਹਨਾਂ ਦੇ, ਇਹ ਪਰਚੇ ਦਰਜ ਕਰਦੇ ਨੇ। ਇਹ ਆਮ ਘਰਾਂ ਚੋਂ ਚੱਲ ਕੇ ਆਏ ਸੀ, ਆਮ ਕੁੜਤੇ ਪਜਾਮਿਆਂ ਦੇ ਵਿੱਚ ਆਏ ਸੀਗੇ, ਆਮ ਕਹਿੰਦੇ ਸੀ ਆਮ ਅਸੀਂ ਸੱਥਾਂ 'ਚ ਕੋਈ ਰੇਹੜੀ ਵਾਲਾ ਆਇਆ, ਕੋਈ ਮਜ਼ਦੂਰਾਂ ਦਾ ਆਇਆ, ਕੋਈ ਕਿਸਾਨਾਂ ਦਾ ਆਇਆ, ਅਸੀਂ ਤਾਂ ਸੇਵਾ ਕਰਨ ਆਏ ਆ। ਪਰ ਜਿਹੜੇ ਉਹ ਭੌਰ ਆਏ ਨੇ ਦਿੱਲੀ ਵਾਲੇ, ਉਹ ਭੌਰ ਮਾਲ ਲੁੱਟ ਕੇ ਉਹਨਾਂ ਨੇ ਚਲੇ ਜਾਣਾ ਹੈ, ਪਰ ਪੰਜਾਬ ਦੇ ਵਿੱਚ ਇਹਨਾਂ ਨੇ ਰਹਿਣਾ। ਤੇ ਆਉਣ ਵਾਲੇ ਸਮੇਂ 'ਚ ਜੇ ਤੁਸੀਂ ਵਿਰੋਧੀ ਧਿਰ 'ਚ ਵੀ ਹੋਏ, ਆਪਾਂ ਇਹਨਾਂ ਨੂੰ ਫੇਰ ਕਿਤੇ ਚੌਂਕ ਦੇ ਵਿੱਚ ਮਿਲ ਜਾਂਗੇ, ਫੇਰ ਇਹਨਾਂ ਦੀਆਂ ਬਾਈਟਾਂ ਕਰਦੇ ਮਿਲ ਜਾਂਗੇ, ਫੇਰ ਆਵਾਜ਼ ਇਹਨਾਂ ਦੀ ਇਹ ਕਹਿਣਗੇ ਸਾਡੀ ਆਵਾਜ਼ ਵੀ ਚੱਕੋ, ਇਹ ਸਰਕਾਰਾਂ ਖਿਲਾਫ ਬੋਲਣਗੇ ਜਿਵੇਂ ਅੱਜ ਦੂਜੇ ਕਰ ਰਹੇ ਨੇ, ਫੇਰ ਮਿਲ ਜਾਂਗੇ। ਪਰ ਜਿਹੜੇ ਉਹ ਭੌਰ ਆਏ ਆਗੇ, ਉਹ ਭੌਰਾਂ ਨੇ ਤਾਂ ਮਾਲ ਲੁੱਟ ਕੇ ਇੱਥੋਂ ਚਲੇ ਜਾਣਾ। ਉਹਨਾਂ ਨੇ ਤਾਂ ਕੋਈ ਸਟੇਟ ਹੋਰ ਭਾਲਣੀ ਹੈ ਵੀ ਹੁਣ ਕਿਸੇ ਹੋਰ ਸਟੇਟ 'ਚ ਜਾ ਕੇ ਗੱਪ ਮਾਰ ਕੇ ਆਪਾਂ ਇੱਥੇ ਸੱਤਾ ਦਾ ਆਨੰਦ ਮਾਣੋ ਤੇ ਇੱਥੋਂ ਮਾਲ ਲੁੱਟ ਕੇ ਫਿਰ ਦਿੱਲੀ ਨੂੰ ਲੈ ਕੇ ਜਾਓ। ਉਹਨਾਂ ਨੇ ਤਾਂ ਇਹ ਕਰਨਾ।